ਯੋਗ ਦੇ ਰਾਹ 'ਚ ਇੰਨੀ ਬੇਇਮਾਨੀ ਕਿਉਂ ਹੈ? ਮੈਨੂੰ ਯੋਗ ਨਾਲ ਪਿਆਰ ਹੈ, ਪਰ ਮੈਂ ਵੇਖਦੀ ਹਾਂ ਕਿ ਯੋਗ ਦੇ ਰਾਹ ਤੇ ਅਧਿਆਪਕ ਬਣਨ ਦੇ ਰਾਹ ਤੇ ਬਹੁਤ ਜ਼ਿਆਦਾ ਬੇਇਮਾਨੀ ਹੈ। ਇਹੀ ਗੱਲ ਕਰਨੀ ਸੀ। ਮੈਨੂੰ ਇਸ ਦਾ ਜਵਾਬ ਨਹੀਂ ਚਾਹੀਦਾ, ਸਿਰਫ ਇਹ ਸਵਾਲ ਤੁਹਾਡੇ ਕੋਲੋਂ ਪੁੱਛਣਾ ਸੀ। ਜਦੋਂ ਮੈਂ ਯੋਗ ਸਿੱਖਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਮੈਨੂੰ ਬਹੁਤ ਬੇਇਮਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਅਧਿਆਪਕ ਆਪਣੇ ਕਹੇ ਅਨੁਸਾਰ ਜਿਉਂਦੇ ਨਹੀਂ। ਤਾਂ ਫਿਰ ਜੇ ਮੈਂ ਇੱਕ ਅਧਿਆਪਕ ਬਣਨਾ ਚਾਹੁੰਦਾ ਹਾਂ ਤਾਂ ਮੈਂ ਕੀ ਕਰਾਂ? ਮਤਲਬ ਕਿ ਮੈਨੂੰ ਓਸ਼ੋ ਨਾਲ ਪਿਆਰ ਹੈ।
ਵੇਖੋ, ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜੋ ਅਸਲ 'ਚ ਸਿਖਾਈਆਂ ਨਹੀਂ ਜਾ ਸਕਦੀਆਂ। ਯੋਗ ਇੱਕ ਕਿਰਿਆ ਵਜੋਂ ਸਿਖਾਈ ਜਾ ਸਕਦੀ ਹੈ। ਇਮਾਨਦਾਰੀ ਪਿਆਰ ਹੈ। ਤੁਸੀਂ ਪਿਆਰ ਕਿਵੇਂ ਸਿਖਾ ਸਕਦੇ ਹੋ?
ਅਜੇ ਤੱਕ ਯਮ ਤੇ ਨਿਯਮ ਦੀ ਗੱਲ ਕਰਦੇ ਹਨ, ਪਰ ਜਦੋਂ ਅਸਲ ਵਿੱਚ ਬੈਠ ਕੇ ਸਿਖਾ ਰਹੇ ਹੁੰਦੇ ਹਨ ਤਾਂ ਆਪਣੇ ਆਪ ਉੱਤੇ ਉਹਨਾਂ ਦੀ ਕੋਈ ਲਾਗੂ ਨਹੀਂ ਹੁੰਦੀ।
ਯਮ ਤੇ ਨਿਯਮ ਵੀ ਸਿਰਫ ਕਿਰਿਆਵਾਂ ਵਜੋਂ ਸ਼ਾਇਦ ਆਸਾਨੀ ਨਾਲ ਸਿੱਖੇ ਜਾ ਸਕਦੇ ਹਨ, ਪਰ ਜਦੋਂ ਗੱਲ ਮੁਕਤੀ ਦੀ ਇੱਛਾ ਦੀ ਆਉਂਦੀ ਹੈ ਤਾਂ ਇਹ ਕੁਝ ਅਜਿਹਾ ਹੈ ਜੋ ਸਿਰਫ ਉਤਸ਼ਾਹਿਤ ਕੀਤਾ ਜਾ ਸਕਦਾ ਹੈ, ਸਿਖਾਇਆ ਨਹੀਂ ਜਾ ਸਕਦਾ। ਇੱਥੇ ਹੀ ਸਾਰੇ ਅਧਿਆਪਕ ਔਖੇ ਵਿੱਚ ਪੈ ਜਾਂਦੇ ਹਨ, ਕਿਉਂਕਿ ਇਹ ਕੁਝ ਅਜਿਹਾ ਨਹੀਂ ਜੋ ਕੋਈ ਅਧਿਆਪਕ ਆਪਣੇ ਚੇਲੇ ਤੇ ਥੋਪ ਸਕੇ। ਅਧਿਆਪਕ ਮਿੰਨਤ ਕਰ ਸਕਦਾ ਹੈ ਜਾਂ ਜਿਵੇਂ ਓਸ਼ੋ ਨੇ ਕੀਤਾ ਲੁਭਾਉਣ ਦੀ ਕੋਸ਼ਿਸ਼ ਕਰ ਸਕਦਾ ਹੈ, ਨੱਚ ਸਕਦਾ ਹੈ, ਹਰੇਕ ਤਰ੍ਹਾਂ ਦੇ ਹੱਥਕੰਡੇ ਵਰਤ ਸਕਦਾ ਹੈ, ਪਰ ਉਹ ਸਿਰਫ ਧੀਰਜ ਨਾਲ ਉਡੀਕ ਹੀ ਕਰ ਸਕਦੇ ਹਨ।
ਅਸਲ ਵਿੱਚ ਜੋ ਕੁਝ ਉਹ ਸਿਖਾ ਰਹੇ ਹਨ, ਉਹ ਖੁਦ ਹੀ ਉਸ ਤੇ ਨਹੀਂ ਚੱਲਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤਾਂ ਇਹ ਜਿਹੇ ਅਧਿਆਪਕਾਂ ਨੂੰ ਮੈਂ ਕਹਿ ਰਿਹਾ ਹਾਂ ਕਿ ਉਹ ਵਿਦਿਆਰਥੀ ਹਨ।
ਤੁਹਾਡਾ ਸਮਾਂ ਦੇਣ ਲਈ ਬਹੁਤ ਧੰਨਵਾਦ। ਬਹੁਤ ਧੰਨਵਾਦ।